ਅ, ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਸੋ ਅੱਜ ਜੀ ਇਹ ਇੱਥੇ ਭੱਠਾ ਕਲੋਨੀ ਪਿੰਡ ਬਥਵਾਲੇ ਦੇ ਅਸੀਂ ਪਹੁੰਚੇ ਹਾਂ। ਕੋਈ ਪਿੱਛੇ ਇੱਕ ਦੋ ਦਿਨ ਤੋਂ ਸਾਨੂੰ ਵੱਖ-ਵੱਖ ਜਿਹੜੇ ਸਾਡੇ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਨਾਮ ਤੇ ਗਰੁੱਪ ਨੇ, ਉਹਨਾਂ ਗਰੁੱਪਾਂ ਦੇ ਵਿੱਚ ਇੱਕ ਖਬਰ ਪਈ ਸੀ ਕਿ ਇਹ ਇੱਕ ਪਰਿਵਾਰ ਹੈ ਜੀ, ਸ਼੍ਰੀ ਚਮਨ ਲਾਲ ਜੀ ਪਿੰਡ ਗੰਜੀ ਤੋਂ ਨੇ ਤੇ ਇੱਥੇ ਇਹ ਕਿਰਾਏ ਤੇ ਰਹਿ ਰਹੇ ਨੇ ਔਰ ਇਹਨਾਂ ਦੇ ਘਰ ਨੂੰ ਜਿਹੜਾ ਵਾ ਉਹ ਸਮਾਨ ਸਾਰਾ ਅ, ਸੜ ਕੇ ਸੁਆਹ ਹੋ ਗਿਆ ਔਰ ਬਹੁਤ ਸਾਰਾ ਨੁਕਸਾਨ ਇਹਨਾਂ ਦਾ ਹੋਇਆ। ਜਿੰਨੀਆਂ ਵੀ ਕੀਮਤੀ ਸਾਰਾ ਫਰਿੱਜ ਸਭ ਕੁਝ ਸੜ ਗਿਆ। ਤੇ ਇਹ ਖਬਰ ਜਿਹੜੀ ਹੈ ਚੈਨਲਾਂ ਤੇ ਚੱਲ ਰਹੀ ਸੀ। ਉਸ ਤੋਂ ਬਾਅਦ ਫਿਰ ਥੋੜ੍ਹਾ ਇਹ ਸਾਰੇ ਸੱਜਣ ਜਿਹੜੇ ਨੇ ਨਾਲ ਅ, ਅ, ਲੇਖਰਾਜ ਭਾਜੀ ਨੇ, ਇਹਨਾਂ ਵੱਲੋਂ ਦੱਸਿਆ ਗਿਆ, ਇੱਧਰੋਂ ਸੁਰੇਸ਼ ਜੀ ਨੇ ਸਾਡੇ ਨਾਲ, ਪ੍ਰੇਮ ਭਗਤ ਜੀ ਨੇ ਹੱਲੇ ਤੋਂ ਔਰ ਅ, ਬਲਵਿੰਦਰ ਭਾਜੀ ਇੱਥੋਂ ਹੀ ਨੇ ਭੱਠਾ ਕਲੋਨੀ ਤੋਂ, ਇਹਨਾਂ ਸਾਰਿਆਂ ਵੱਲੋਂ ਜੋ ਦੱਸਿਆ ਗਿਆ। ਉਸ ਤੋਂ ਬਾਅਦ ਅਸੀਂ ਅ, ਅ, ਇੱਧਰ ਸਾਡੇ ਪੰਜਾਬ ਪ੍ਰਧਾਨ ਨੇ ਬਬਲੂ ਸ਼ਹਿਰੀਆ ਸਾਹਿਬ, ਇਹਨਾਂ ਨਾਲ ਸਲਾਹ ਕਰਕੇ ਅਸੀਂ ਸਵੇਰੇ ਜਿਹੜਾ ਵਾ ਉਹ ਇਹਨਾਂ ਚਮਨ ਲਾਲ ਜੀ ਨੂੰ ਮਿਲੇ ਸੀ ਆ ਕੇ ਔਰ ਇਹਨਾਂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਜਿਹੜੀ ਇਹ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਦੀਆਂ ਵੱਖ-ਵੱਖ ਸੰਮਤੀਆਂ ਨੇ, ਇਹ ਉਹਨਾਂ ਨੇ ਇਹਨਾਂ ਤੱਕ ਪਹੁੰਚ ਕੀਤੀ ਆ ਔਰ ਜਿਹੜੀ ਬਣਦੀ ਜੋ ਵੀ ਉਹਨਾਂ ਦੇ ਮਦਦ ਜਿਹੜੀ ਸੀ ਉਹ ਕਰ ਸਕਦੇ ਸੀ ਉਹਨਾਂ ਨੇ ਕੀਤੀ, ਜਿਨ੍ਹਾਂ ਵਿੱਚ ਯੁੱਧਵੀਰ ਜੀ ਮਾਨਯੋਗ, ਉਹਨਾਂ ਨੇ ਬਹੁਤ ਸਾਰੀ ਮਦਦ ਕੀਤੀ ਔਰ ਨਾਲ ਉਸ ਤੋਂ ਬਾਅਦ ਹੋਰ ਵੀ ਇੱਕ ਸਭਾ ਆ, ਉਹਨਾਂ ਨੇ ਇਹਨਾਂ ਨੂੰ ਅ, ਸਮਾਨ ਜਿਹੜਾ ਵਾ ਕੁਛ ਫਰਿੱਜ, ਪੱਖੇ, ਇੱਦਾਂ ਸਮਾਨ ਜਿਹੜਾ ਲੈ ਕੇ ਦਿੱਤਾ। ਔਰ ਫਿਰ ਅਸੀਂ ਇਹਨਾਂ ਨੂੰ ਇਹੀ ਪੁੱਛਿਆ ਵੀ ਦੱਸੋ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਔਰ ਇਹਨਾਂ ਨੇ ਸਾਨੂੰ ਦੱਸਿਆ ਕਿ ਸਾਡੇ ਕੋਲ ਬਿਸਤਰਿਆਂ ਦੀ ਜਿਹੜੀ ਆ ਉਹ ਕਮੀ ਹੈ ਤੇ ਉਹ ਜਿਹੜਾ ਵਾ ਉਹ ਜ਼ਿਲ੍ਹਾ ਸੰਮਤੀ ਵੱਲੋਂ ਹੁਣ ਇਹ ਸੇਵਾ ਜਿਹੜੀ ਆ ਉਹ ਇਹਨਾਂ ਦੀ ਨੂੰ ਕੀਤੀ ਗਈ ਆ, ਇਹ ਸਵੀਕਾਰ ਕਰ ਲੈਣ। ਜੇ ਹੋਰ ਵੀ ਕਿਸੇ ਚੀਜ਼ ਦੀ, ਪੈਸਿਆਂ ਦੀ ਵੀ ਥੋੜ੍ਹੀ ਜਿਹੜੀ ਮਦਦ ਆ ਉਹ ਇਹਨਾਂ ਨੂੰ ਕੀਤੀ ਗਈ ਆ। ਹੋਰ ਵੀ ਕਿਸੇ ਚੀਜ਼ ਦੀ ਜੇ ਇਹਨਾਂ ਨੂੰ ਜ਼ਰੂਰਤ ਹੋਵੇ, ਅਸੀਂ ਸਮਾਜ ਵਾਸਤੇ ਹਮੇਸ਼ਾ ਹਾਜ਼ਰ ਹਾਂ। ਔਰ ਸਾਰੇ ਇਹ ਇਸ ਗੱਲ ਦੀ ਅੱਜ ਇਹ ਵੀ ਅੱਛਾ ਲੱਗਦਾ ਵਾ ਕਿ ਦੇਖੋ ਇੱਕ ਜੇਕਰ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ ਵੱਡਾ ਦਿਨ ਤਿਉਹਾਰ ਜਿਹੜਾ ਵਾ ਅੱਠ ਅਪ੍ਰੈਲ ਨੂੰ ਮਨਾਇਆ ਜਾਂਦਾ, ਉਹਦੇ ਨਾਮ ਤੇ ਅਸੀਂ ਵੱਖ-ਵੱਖ ਜਥੇਬੰਦੀਆਂ, ਅ, ਭਾਵੇਂ ਕਿੰਨੀਆਂ ਵੀ ਜਥੇਬੰਦੀਆਂ ਨੇ, ਅਸੀਂ ਸਾਰੇ ਇਕੱਠੇ ਹੋ ਕੇ ਜਦੋਂ ਗੁਰੂ ਨਾਭਾ ਦਾਸ ਜੀ ਦਾ ਆਪਣੇ ਸਮਾਜ ਨੂੰ ਨਾਲ ਲੈ ਕੇ ਚੱਲਦੇ ਹਾਂ, ਮਨਾਉਂਦੇ ਹਾਂ, ਤੇ ਫਿਰ ਉਹ ਇਕੱਲਾ ਸ਼ੋਭਾ ਯਾਤਰਾ ਤੱਕ ਕੰਮ ਨਹੀਂ ਹੈਗਾ। ਦੇਖੋ ਇਹਨਾਂ ਤੱਕ ਸਾਰੀਆਂ ਸਭਾਵਾਂ ਨੇ ਪਹੁੰਚ ਕੀਤੀ ਆ, ਬਾਕੀ ਸਮਾਜ ਵੀ ਸਾਰੇ ਇਹਨਾਂ ਤੱਕ ਪਹੁੰਚ ਕਰਨ, ਅਸੀਂ ਇਹ ਵੀ ਅਪੀਲ ਕਰਦੇ ਹਾਂ। ਔਰ ਬੜੀ ਇਹ- ਇਸ ਗੱਲ ਦਾ ਲੱਗਾ ਕਿ ਜਦੋਂ ਸਮਾਜ 'ਚ ਅਸੀਂ ਇਕੱਠੇ ਹੋ ਕੇ ਚੱਲਦੇ ਹਾਂ ਤੇ ਫਿਰ ਦੁੱਖ ਸੁੱਖ ਜਿਹੜੇ ਆ ਉਹ ਸਾਰੇ ਸਾਡੇ ਸਮਾਜ ਦੇ ਸਾਂਝੇ ਹੋ ਜਾਂਦੇ ਆ। ਤੇ ਧੰਨਵਾਦ। ਸ਼ਹਿਰ ਦੀਆਂ ਹੋਰ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਚੰਗੇ ਸਮਾਜ ਦੀ ਸਿਰਜਣਾ ਵਾਸਤੇ ਅਸੀਂ ਅ, ਮਤਲਬ ਜਿਹੜਾ ਵਾ ਸਮੁੱਚੇ ਸਮਾਜ ਦਾ ਜਾਤੀਵਾਦ ਤੋਂ ਉੱਪਰ ਉੱਠ ਕੇ ਸਭ ਮ- ਸਮੁੱਚੀ ਮਨੁੱਖਤਾ ਨੂੰ ਧਿਆਨ 'ਚ ਰੱਖ ਕੇ ਜਿਹੜਾ ਵਾ ਜਿਹੜੇ ਵੀ ਕਿਸੇ ਤੇ ਦੁੱਖ ਤਕਲੀਫ ਕੋਈ ਆਉਂਦੀ ਆ, ਉੱਥੇ ਅਸੀਂ ਸਾਰੀਆਂ ਸਭਾਵਾਂ ਜਿਹੜੀਆਂ ਰਲ ਕੇ ਉਹ ਉਸ ਪੀੜਤ ਪਰਿਵਾਰ ਨੂੰ, ਪੀੜਤ ਜਿਹੜਾ ਵਿਅਕਤੀ ਆ ਉਹਦੀ ਮਦਦ ਹਮੇਸ਼ਾ ਕਰਨ ਦੇ ਲਈ ਅੱਗੇ ਚੱਲਦੇ ਰਹੀਏ। ਔਰ ਸਾਡੇ ਗੁਰਦਾਸਪੁਰ ਸ਼ਹਿਰ ਨੂੰ ਇਹ ਬਖਸ਼ ਆ ਕਿ ਸਾਰੀਆਂ ਸਭਾਵਾਂ, ਧਾਰਮਿਕ ਸਭਾਵਾਂ ਬਹੁਤ ਪੋਜ਼ੀਟਿਵਲੀ ਮਦਦ ਕਰਦੀਆਂ ਔਰ ਅੱਗੇ ਆਉਂਦੀਆਂ ਨੇ। ਇਹ ਬਿਲਕੁਲ ਜਿਹੜਾ ਵਾ ਤੁਸੀਂ ਵਿਜੇ ਜੀ ਕਵਰ ਕਰਦੇ ਰਹਿੰਦੇ ਹੋ, ਇਹ ਸਾਰੇ ਬੜੇ ਐਕਟਿਵ ਨੇ ਇਸ ਮਾਮਲੇ ਵਿੱਚ।
ਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਮੈਂ ਸਾਰੀਆਂ ਜਿੰਨੀਆਂ ਵੀ ਸੰਸਥਾ ਸ਼ਹਿਰ ਦੀਆਂ ਹੈਗੀਆਂ ਨੇ, ਮੈਂ ਸਾਰਿਆਂ ਅੱਗੇ ਅਪੀਲ ਕਰਦਾ ਕਿ ਸਾਰੀਆਂ ਸੰਸਥਾ ਅੱਗੇ ਆ ਕੇ ਇਸ ਪਰਿਵਾਰ ਦੀ ਮਦਦ ਕਰਨ ਤੇ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇਣ। ਜੈ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਅੱਜ ਸ੍ਰੀ ਚਮਨ ਲਾਲ ਦੇ ਘਰ ਗੁਰੂ ਨਾਭਾ ਦਾਸ ਮਹਾਰਾਜ ਦੀ ਪੰਜਾਬ ਦੀ ਬਾਡੀ, ਜਿਹਦੇ ਵਿੱਚ ਪ੍ਰਧਾਨ ਸ਼੍ਰੀ ਬਬਲੂ ਸ਼ਹਿਰੀਆ ਜੀ, ਅ, ਲਲਿਤ ਜੀ ਡਿਸਟ੍ਰਿਕਟ ਪ੍ਰਧਾਨ, ਬੀਡੀਓ ਸਾਹਿਬ ਸੁਰੇਸ਼ ਜੀ ਤੇ ਬਲਵਿੰਦਰ ਜੀ, ਹੋਰ ਮੇਰੇ ਸਾਥੀ ਪ੍ਰੇਮ ਭਗਤ ਜੀ ਤੇ ਭੱਠਾ ਕਲੋਨੀ ਦੇ ਹੋਰ ਨਿਵਾਸੀ ਨੇ, ਇਹਦੇ ਘਰ ਪਹੁੰਚ ਕੇ ਇਹਨੂੰ ਜੋ ਮਾਲੀ ਮਦਦ ਇਹਨਾਂ ਨੇ ਦਿੱਤੀ ਆ, ਇਹ ਪਰਿਵਾਰ ਵੱਲੋਂ ਤੇ ਸਾਡੇ ਵੱਲੋਂ ਵੀ ਧੰਨਵਾਦ ਹੈ। ਮੈਂ ਇਹਨਾਂ ਦੇ ਨਾਲ ਹੀ ਲਾਗੇ ਅ, ਮੇਰੀ ਦੁਕਾਨ ਆ, ਮੈਂ ਰਹਿ ਰਿਹਾ ਤੇ ਬਹੁਤ ਨੁਕਸਾਨ ਹੋਇਆ ਇਸ ਪਰਿਵਾਰ ਦਾ। ਬੇਸਿਕਲੀ ਪਿੰਡ ਗੰਜੀ ਤੋਂ ਨੇ, ਇੱਥੇ ਕਿਰਾਏ ਤੇ ਰਹਿ ਰਹੇ ਨੇ, ਮਜ਼ਦੂਰੀ ਕਰਨ ਵਾਸਤੇ ਸ਼ਹਿਰ ਦੇ ਨੇੜੇ ਆਏ ਸੀ ਤੇ ਰੱਬ ਜਾਣੇ ਕੁਦਰਤੀ ਕਿੱਦਾਂ ਅੱਗ ਲੱਗੀ। ਜਦੋਂ ਨੂੰ ਫਾਇਰ ਬ੍ਰਿਗੇਡ ਆਇਆ, ਉਦੋਂ ਨੂੰ ਘਰ ਦਾ ਪੂਰਾ ਨੁਕਸਾਨ ਹੋ ਚੁੱਕਾ ਸੀ। ਇੱਥੋਂ ਤੱਕ ਕਿ ਵਿਚਾਰਿਆਂ ਦਾ ਪੈਸਾ ਧੇਲਾ ਵੀ ਜੋ ਸੀ ਅੰਦਰ, ਉਹ ਵੀ ਸੜ ਕੇ ਸੁਆਹ ਹੋ ਚੁੱਕਾ। ਸੋ ਗੁਰੂ ਨਾਭਾ ਦਾਸ ਸੰਮਤੀ ਪੰਜਾਬ ਪ੍ਰਧਾਨ, ਡਿਸਟ੍ਰਿਕਟ ਪ੍ਰਧਾਨ ਲਲਿਤ ਜੀ, ਬਬਲੂ ਜੀ, ਬੀਡੀਓ ਸਾਹਿਬ ਸੁਰੇਸ਼ ਜੀ, ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਤੇ ਚੈਨਲ ਕਿਹੜਾ ਚੈਨਲ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਅ, ਅੱਜ ਹੀ ਨਹੀਂ, ਆਏ ਬਗਾਏ ਸਾਡੇ ਗੁਰੂ ਨਾਭਾ ਦਾਸ ਦੀ ਅ, ਸ਼ੋਭਾ ਯਾਤਰਾ ਵਿੱਚ ਵੀ ਕਵਰਿੰਗ ਕਰਦੇ ਆ ਤੇ ਦੁੱਖ ਸੁੱਖ ਵਿੱਚ ਵੀ ਇਹੋ ਜਿਹੇ ਸਮੇਂ ਦੇ ਉੱਤੇ ਅ, ਹਮ- ਹਮੇਸ਼ਾ ਇਹਨਾਂ ਦੀ ਪਹਿਲ ਹੁੰਦੀ ਆ ਕਿ ਚੈਨਲ ਇਹ ਕਵਰਿੰਗ ਕਰਕੇ ਤੇ ਲੋਕਾਂ ਦੇ ਵਿੱਚ ਖਬਰ ਪਹੁੰਚਾਉਂਦੇ ਆ। ਇਹਨਾਂ ਦੀ ਬਦੌਲਤ ਇਹ ਖਬਰ ਲੋਕਾਂ 'ਚ ਪਹੁੰਚੀ ਆ ਤੇ ਹੋਰ ਸਭਾਵਾਂ ਨੂੰ ਵੀ ਇਹ ਇਹ ਬੇਨਤੀ ਕਰਦੇ ਹਾਂ ਕਿ ਜੋ ਤਿਲ ਫੁੱਲ ਇਸ ਤੋਂ ਪਹਿਲਾਂ ਵੀ ਕੁਝ ਲੋਕ ਆਏ ਆ ਜਿਨ੍ਹਾਂ ਨੇ ਕੋਈ ਤੇ ਸੇਵਾ ਕੀਤੀ ਆ, ਤੇ ਮੈਂ ਐਨ ਜੀ ਓ ਗਰੁੱਪ, ਸਮਾਜ ਸੇਵੀ ਜਿੰਨੇ ਵੀ ਹੈਗੇ ਆ, ਸੈਂਟਰ ਆਪਣੇ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਡੀਸੀ ਲੈਵਲ ਤੇ ਜੋ ਵੀ ਫੰਡ ਇਹਨਾਂ ਨੂੰ ਦਿੱਤਾ ਜਾਵੇ ਪਰਿਵਾਰ ਨੂੰ, ਉਹਨਾਂ ਥੋੜਾ ਜਿੰਨੀ ਇਹਨਾਂ ਦੀ ਮਦਦ ਕੀਤੀ ਜਾਵੇ ਉਨੀ ਥੋੜੀ ਆ, ਕਿਉਂਕਿ ਜੋ ਇਹਨਾਂ ਦਾ ਨੁਕਸਾਨ ਹੋਇਆ ਉਹ ਭਰਪਾਈ ਪੂਰੀ ਤਾਂ ਨਹੀਂ ਹੋ ਸਕਦੀ, ਪਰ ਇਸ ਲਈ ਇਹਨਾਂ ਨੂੰ ਕੋਈ ਸਹਾਰੇ ਦੀ ਲੋੜ ਹੈ ਤੇ ਕੁਝ ਜੋ ਜ਼ਰੂਰਤਮੰਦ ਚੀਜ਼ਾਂ ਨੂੰ ਦਿੱਤਾ ਜਾਵੇ।
ਹੋਰ ਸਭਾਵਾਂ ਨੂੰ ਵੀ ਕਿਹਾ।
ਇਹਨਾਂ ਸ਼ਬਦਾਂ ਨਾਲ ਹੀ ਮੈਂ ਆਈ ਹੋਈ ਬਾਡੀ ਦਾ, ਨਿਊਜ਼ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ।